Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਤੇ ਬਿਕਰਮ ਮਜੀਠੀਆ ਹੋਏ ਆਹਮੋ ਸਾਹਮਣੇ, ਇੱਕ ਦੂਜੇ ਤੇ ਰੱਜ ਕੇ ਕੀਤੇ ਸ਼ਬਦੀ ਹਮਲੇ। ਮਲੂਕਾ ਦੀ ਨੂੰਹ ਤੇ ਬੀਜੇਪੀ 'ਚ ਜਾਣ ਮਗਰੋਂ ਸੀਐਮ bhagwant mann ਦਾ ਵੱਡਾ ਬਿਆਨ, ਕਿਹਾ ਬੀਬੀ ਜਿੰਨੀ ਕਾਹਲੀ ਆਈਏਐਸ ਬਣਨ ਦੀ ਸੀ, ਛੱਡਣ ਲਈ ਤੌਰ ਤਰੀਕੇ ਨੇ। ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਬਾਰੇ ਪੀਐਸਪੀਸੀਐਲ ਨੇ ਚੁੱਕਿਆ ਵੱਡਾ ਕਦਮ, ਕਣਕ ਦੀ ਫਸਲ ਨੂੰ ਅੱਗ ਤੋਂ ਬਚਾਉਣ ਲਈ ਕੰਟਰੋਲ ਰੂਮ ਕੀਤੇ ਕਾਇਮ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਪਟਵਾਰੀ ਤੇ ਉਸਦੇ ਸਾਥੀ ਨੂੰ 3500 ਰੁਪਏ ਦੀ ਰਿਸ਼ਵਤ ਲੈਂਦਿਆਂ ਕੀਤਾ ਗ੍ਰਿਫਤਾਰ। ਅਕਾਲੀ ਦਲ ਤੇ ਰਾਜਾ ਵੜਿੰਗ ਦਾ ਵੱਡਾ ਬਿਆਨ, ਕਿਹਾ ਅਕਾਲੀ ਦਲ ਦੇ ਅੰਤ ਦੀ ਸ਼ੁਰੂਆਤ ਹੋ ਚੁੱਕੀ ਹੈ। ਪੰਜਾਬ 'ਚ ਭਾਰੀ ਮੀਂਹ ਦਾ ਯੈਲੋ ਅਲਰਟ ਜਾਰੀ, ਕਿਸਾਨਾਂ ਦੇ ਸੁੱਕੇ ਸਾਹ, ਇਹਨਾਂ ਜ਼ਿਲ੍ਹਿਆਂ ਵਿੱਚ ਅਲਰਟ ਹੋਇਆ ਜਾਰੀ। ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਦਾ ਮੁੰਡਾ ਤੇ ਸਾਬਕਾ ਆਈਏਐਸ ਨੂੰਹ ਪਰਮਪਾਲ ਕੌਰ ਬੀਜੇਪੀ 'ਚ ਸ਼ਾਮਿਲ, ਬਠਿੰਡਾ ਤੋਂ ਮਿਲ ਸਕਦੀ ਹੈ ਟਿਕਟ। ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਹਨ, ਸਿਆਸੀ ਪਾਰਟੀਆਂ ਇੱਕ ਦੂਜੇ ਨੂੰ ਘੇਰ ਰਹੀਆਂ ਹਨ। ਇੱਕ ਵਾਰ ਫਿਰ ਪੰਜਾਬ ਦੇ ਸੀਐਮ bhagwant mann ਅਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਮਜੀਠੀਆ ਵਿਚਕਾਰ ਟਵਿੱਟਰ ਜੰਗ ਦੇਖਣ ਨੂੰ ਮਿਲ ਰਹੀ ਹੈ। ਦੋਵੇਂ ਇੱਕ ਦੂਜੇ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਟਵੀਟ ਕਰਕੇ ਘੇਰ ਰਹੇ ਹਨ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਸੋਸ਼ਲ ਮੀਡੀਆ ਅਕਾਊਂਟ ਐਕਸ ਉੱਤੇ ਪੋਸਟ ਪਾ ਕੇ ਲਿਖਿਆ ਕਿ ਮਜੀਠੀਆ ਸਾਹਿਬ, ਸੁੱਚਾ ਸਿੰਘ ਲੰਗਾਹ ਦੇ ਬੇਟੇ ਬਾਰੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ, ਇਸ ਦੇ ਵੀ ਮਾਮਾ ਜੀ ਬਣੋ। ਅਤੇ ਇਸ ਉੱਤੇ ਪਲਟਵਾਰ ਕਰਦੇ ਹੋਏ ਬਿਕਰਮ ਮਜੀਠੀਆ ਨੇ ਲੰਬੀ ਚੌੜੀ ਪੋਸਟ ਪਾਈ। ਉਹਨਾਂ ਲਿਖਿਆ ਹੈ ਕਿ ਮਾਨ ਸਾਹਿਬ, ਸ਼ਰਮ ਵਾਲੀ ਗੱਲ ਹੈ, ਤੁਹਾਡੀ ਘਟੀਆ ਸੋਚ ਹੈ, ਗੰਦੀ ਮਾਨਸਿਕਤਾ ਹੈ ਕਿ ਤੁਸੀਂ ਸੀਰਤ ਦੀ ਤੁਲਨਾ ਕਿਸ ਨਾਲ ਕਰ ਰਹੇ ਹੋ। ਉਹ ਹੈ ਸੁੱਚਾ ਜਨਾਬ ਨੇ ਲੁੱਚੇ, ਜਿਸ ਨੇ ਮੀਡੀਆ ਸਾਹਮਣੇ ਆਪਣੀ ਧੀ ਦੀ ਫੋਟੋ ਨੂੰ ਪਛਾਣਨ ਤੋਂ ਮਨਾ ਕਰਤਾ ਤੇ ਭਾਣਜੀ ਕਹਿ ਦਿੱਤਾ, ਬਾਪ ਛੱਡ ਸੀਰਤ ਦਾ ਮਾਮਾ ਬਣ ਗਿਆ। ਮਾਨ ਸਾਹਿਬ, ਮੈਂ ਤਾਂ ਮਾਮਾ ਬਣ ਗਿਆ ਧੀ ਸੀਰਤ ਦਾ, ਕਿਉਂਕਿ ਉਸ ਨਾਲ ਧੱਕਾ ਹੋਇਆ। ਧੱਕਾ ਕੀਤਾ ਕਿਸ ਨੇ? ਉਸਦੇ ਨਲਾਇਕ, ਸ਼ਰਾਬੀ, ਲੋਭੀ, ਕਾਮੀ ਬਾਪ ਨੇ, ਜੋ ਇੱਕ ਧੀ ਤੇ ਇੱਕ ਪੁੱਤ ਦੇ ਬਾਪ ਦਾ ਫਰਜ਼ ਨਹੀਂ ਨਿਭਾ ਸਕਿਆ। ਤੁਸੀਂ ਬਾਪ ਦੇ ਫਰਜ਼ ਤੋਂ ਭੱਜੇ ਹੋ। ਮੈਂ ਤਾਂ ਮਾਮਾ ਬਣਨ ਲਈ ਤਿਆਰ ਹਾਂ, ਜੇ ਧੀ ਸੀਰਤ ਤੇ ਦਿਲਸ਼ਾਨ ਪੁੱਤ ਮੈਨੂੰ ਇਜਾਜ਼ਤ ਦੇਣ। ਅਤੇ ਇਸ ਤੋਂ ਬਾਅਦ ਸੀਐਮ bhagwant mann ਵੱਲੋਂ ਜਵਾਬ ਦਿੰਦੇ ਹੋਏ ਇੱਕ ਹੋਰ ਟਵੀਟ ਕੀਤਾ ਗਿਆ ਅਤੇ ਉਹਨਾਂ ਲਿਖਿਆ ਕਿ 13 ਅਪ੍ਰੈਲ 1919 ਨੂੰ ਜਲਿਆਂਵਾਲਾ ਬਾਗ ਕਾਂਡ ਤੋਂ ਬਾਅਦ ਜਨਰਲ ਡਾਇਰ ਦੇ ਡਿਨਰ ਬਾਰੇ ਬੋਲੋ, ਤੁਹਾਡੇ ਘਰ ਕੀਤਾ ਸੀ ਜਾਂ ਨਹੀਂ? ਜੇ ਨਹੀਂ ਕੀਤਾ ਤਾਂ ਮੈਂ ਰਾਜਨੀਤੀ ਛੱਡ ਦੇਵਾਂਗਾ, ਤੁਹਾਨੂੰ ਸਹੁੰ ਲੱਗੇ ਪੰਜਾਬੀਆਂ ਸਾਹਮਣੇ, ਸੱਚ ਬੋਲੋ ਮਜੀਠੀਆ ਸਾਹਿਬ। ਅਤੇ ਮੁੱਖ ਮੰਤਰੀ bhagwant mann ਦੇ ਇਸ ਟਵੀਟ ਦਾ ਵੀ ਬਿਕਰਮ ਮਜੀਠੀਆ ਨੇ ਜਵਾਬ ਦਿੱਤਾ ਤੇ ਲਿਖਿਆ ਕਿ ਸਾਨੂੰ ਬਚਪਨ ਤੋਂ ਇੱਕ ਗੱਲ ਸਿਖਾਈ ਗਈ ਹੈ, ਜਿਹੜਾ ਮਾਂ ਦਾ ਨਹੀਂ ਉਹ ਕਿਸੇ ਥਾਂ ਦਾ ਨਹੀਂ, ਮਾਂ ਤਾਂ ਰੱਬ ਦਾ ਰੂਪ ਹੁੰਦੀ ਹੈ। ਮਾਂ ਦੀ ਝੂਠੀ ਸਹੁੰ ਖਾਣ ਵਾਲਾ ਸਹੁੰ ਦੀ ਗੱਲ ਕਰ ਰਿਹਾ ਹੈ। ਜਾਂ ਕਦੀ ਵੀ ਨਹੀਂ ਆਇਆ ਡਾਇਰ ਸਾਡੇ ਘਰ, ਜੇ ਹੁਣ ਪਿਓ ਦਾ ਪੁੱਤ ਹੈ ਤਾਂ ਛੱਡ ਦੇ ਰਾਜਨੀਤੀ। ਪਹਿਲੇ ਪੈਗ 'ਚ ਯਾਦ ਆਇਆ ਸੁੱਚਾ, ਦੂਜੇ ਪੈਗ 'ਚ ਤੂੰ ਬਣਿਆ ਲੁੱਚਾ, ਤੀਜੇ ਪੈਗ 'ਚ ਜਨਰਲ ਡਾਇਰ ਦੇਖ ਲਿਆ ਤੇ ਚੌਥਾ ਪੈਗ ਲਾ ਕੇ ਤੂੰ ਆਪ ਹੀ ਡਾਇਰ ਬਣ ਜਾਣਾ। ਪੰਜਾਬ ਦਾ ਡਾਇਰ ਤੂੰ ਹੈ ਜਿਸਨੇ ਐਨਐਸਏ ਲਗਾਈ, ਗੁਰੂ ਘਰ ਤੇ ਗੋਲੀਆਂ ਚਲਵਾਈਆਂ, ਬੇਕਸੂਰ ਕਿਸਾਨਾਂ ਤੇ ਗੋਲੀ ਚਲਾਈ, ਆ ਵੀਡੀਓ ਵਾਲਾ ਸੀਰਤ ਤੇ ਪੰਜਾਬ ਦਾ ਪਿਆਰ ਕਿੱਥੇ, ਚਾਨਣ ਪਾਓ ਜਨਾਬ। IAS Parampal Kaur Sidhu ਦੇ ਭਾਰਤੀ ਜਨਤਾ ਪਾਰਟੀ ਵਿੱਚ ਜਾਣ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ। ਜ਼ਿਕਰ ਕਰਦੇ ਕਿ ਪਰਮਪਾਲ ਕੌਰ ਸਿੱਧੂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ, ਪਰ ਹਾਲੇ ਤੱਕ ਪੰਜਾਬ ਸਰਕਾਰ ਵੱਲੋਂ ਉਸ ਨੂੰ ਮਨਜ਼ੂਰ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਮੁੱਖ ਮੰਤਰੀ bhagwant mann ਨੇ ਟਵੀਟ ਕਰਕੇ ਸ਼ਬਦੀ ਹਮਲਾ ਬੋਲਿਆ ਹੈ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਪਰਮਪਾਲ ਕੌਰ ਜੀ, IAS ਅਫਸਰ ਦੇ ਤੌਰ ਤੇ ਅਸਤੀਫਾ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਨਹੀਂ ਕੀਤਾ ਗਿਆ। ਬੀਬਾ ਜੀ, ਜਿੰਨੀ ਕਾਹਲੀ IAS ਬਣਨ ਦੀ ਸੀ, ਛੱਡਣ ਵਾਸਤੇ ਕਈ ਤੌਰ ਤਰੀਕੇ ਨੇ, ਕਿਰਪਾ ਕਰਕੇ ਅਸਤੀਫਾ ਦੇਣ ਦੇ ਤਰੀਕੇ ਸਮਝੋ, ਨਹੀਂ ਤਾਂ ਸਾਰੀ ਉਮਰ ਦੀ ਕਮਾਈ ਖਤਰੇ 'ਚ ਪੈ ਸਕਦੀ ਹੈ। ਦੱਸ ਦਈਏ ਕਿ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਤੇ ਪੁੱਤ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋ ਗਏ ਹਨ। ਗੁਰਪ੍ਰੀਤ ਸਿੰਘ ਮਲੂਕਾ ਤੇ ਪਰਮਪਾਲ ਕੌਰ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ ਹੈ। ਪੰਜਾਬ ਦੇ ਕਿਸਾਨਾਂ ਦੀ ਕਣਕ ਦੀ ਫਸਲ ਨੂੰ ਅੱਗ ਤੋਂ ਬਚਾਉਣ ਲਈ ਪਾਵਰਕੌਮ ਨੇ ਵੱਡਾ ਕਦਮ ਚੁੱਕਿਆ ਹੈ। ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਨੇ ਕਣਕ ਦੀ ਫਸਲ ਨੂੰ ਅੱਗ ਤੋਂ ਰੋਕਣ ਲਈ ਕੰਟਰੋਲ ਰੂਮ ਸਥਾਪਿਤ ਕੀਤਾ ਹੈ। ਹੈਲਪਲਾਈਨ WhatsApp number 9646106836 ਤੇ ਖੇਤਾਂ ਵਿੱਚ ਢਿੱਲੀਆਂ, ਖਤਰਨਾਕ ਲਟਕਦੀਆਂ ਤਾਰਾਂ ਅਤੇ ਸਪਾਰਕਿੰਗ ਦੀ ਰਿਪੋਰਟ ਕਰਨ ਲਈ ਸ਼ੁਰੂ ਕੀਤਾ ਗਿਆ ਹੈ। ਕਿਸਾਨ ਅਜਿਹੀਆਂ ਘਟਨਾਵਾਂ ਦੀ ਸੂਚਨਾ ਕੰਟਰੋਲ ਰੂਮ ਦੇ ਨੰਬਰ ਅਤੇ 1912 ਤੇ ਵੀ ਦੇ ਸਕਦੇ ਹਨ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੌਰਾਨ ਕਾਰਵਾਈ ਕਰਦਿਆਂ ਚੰਡੀਗੜ੍ਹ ਰੋਡ ਸਥਿਤ ਸੈਕਟਰ 32 ਦੇ ਪਟਵਾਰਖਾਨੇ 'ਚ ਤਾਇਨਾਤ ਪਟਵਾਰੀ ਸੁਖਵਿੰਦਰ ਸਿੰਘ ਸੋਢੀ ਅਤੇ ਉਸਦੇ ਸਾਥੀ ਅਮਨਦੀਪ ਸਿੰਘ ਉਰਫ ਦੀਪ ਨੂੰ ਗ੍ਰਿਫਤਾਰ ਕੀਤਾ ਹੈ। ਦੋਵਾਂ ਨੂੰ 30 ਸਾਲ ਤੋਂ ਜਮ੍ਹਾਂਬੰਦੀ ਰਿਕਾਰਡ ਜਾਰੀ ਕਰਨ ਬਦਲੇ 3500 ਰੁਪਏ ਰਿਸ਼ਵਤ ਲੈਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਹੈ। ਇਸ ਮਾਮਲੇ 'ਚ ਚੰਦਰ ਨਗਰ ਵਾਸੀ ਤੇਲੂ ਰਾਮ ਦੀ ਸ਼ਿਕਾਇਤ ਤੇ ਵਿਜੀਲੈਂਸ ਦੀ ਟੀਮ ਨੇ ਦੋਹਾਂ ਖਿਲਾਫ ਭ੍ਰਿਸ਼ਟਾਚਾਰ ਦੀਆਂ ਧਾਰਾਵਾਂ ਤਹਿਤ ਕੇਸ ਦਰਜ ਕਰ ਲਿਆ ਹੈ। ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਕਿ ਮੁਲਾਕਾਤ ਦੌਰਾਨ ਪਟਵਾਰੀ ਨੇ ਉਸ ਨੂੰ ਇਸ ਸੰਬੰਧੀ ਆਪਣੇ ਸਹਿਯੋਗੀ ਅਮਨਦੀਪ ਸਿੰਘ ਉਰਫ ਦੀਪ ਨੂੰ ਮਿਲਣ ਲਈ ਕਿਹਾ, ਜਿਸ ਨੇ ਰਿਸ਼ਵਤ ਦੇ ਰੂਪ ਵਿੱਚ 3500 ਰੁਪਏ ਦੀ ਮੰਗ ਕੀਤੀ, ਜਿਸ ਵਿੱਚ ਪਟਵਾਰੀ ਦੇ ਸਹਿਯੋਗੀ ਨੇ 500 ਰੁਪਏ ਦੀ ਮੰਗ ਕੀਤੀ ਅਤੇ 3000 ਰੁਪਏ ਦਾ ਭੁਗਤਾਨ ਪਟਵਾਰੀ ਨੂੰ ਕਰਨ ਲਈ ਆਖਿਆ। ਤੇਲੂ ਰਾਮ ਨੇ ਸਾਰੀ ਰਿਕਾਰਡਿੰਗ ਕੀਤੀ ਹੋਈ ਸੀ ਅਤੇ ਇਸ ਨੂੰ ਸਬੂਤ ਵਜੋਂ ਵਿਜੀਲੈਂਸ ਬਿਊਰੋ ਨੂੰ ਦੇ ਦਿੱਤਾ। SSP vigilance Ravinderpal Singh Sandhu ਨੇ ਦੱਸਿਆ ਕਿ ਸ਼ਿਕਾਇਤ ਮਿਲਣ ਤੋਂ ਬਾਅਦ ਵਿਜੀਲੈਂਸ ਟੀਮ ਨੇ ਜਾਲ ਵਿਛਾਇਆ ਤੇ ਜਦੋਂ ਉਹ ਸ਼ਿਕਾਇਤਕਰਤਾ ਤੋਂ 3500 ਰੁਪਏ ਲੈ ਰਿਹਾ ਸੀ ਤਾਂ ਮੁਲਜ਼ਮ ਅਮਨਦੀਪ ਸਿੰਘ ਉਰਫ ਦੀਪ ਨੂੰ ਉਪਰੋਕਤ ਪਟਵਾਰਖਾਨੇ ਦੀ ਪਾਰਕਿੰਗ 'ਚ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਰੰਗੇ ਹੱਥੀਂ ਕਾਬੂ ਕਰ ਲਿਆ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਗਾਮੀ ਲੋਕ ਸਭਾ ਚੋਣਾਂ ਦੌਰਾਨ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀਆਂ ਸੰਭਾਵਨਾਵਾਂ ਬਾਰੇ ਟਿੱਪਣੀ ਕੀਤੀ ਹੈ। ਰਾਜਾ ਵੜਿੰਗ ਨੇ ਕਿਹਾ ਕਿ ਹਾਲ ਦੇ ਘਟਨਾਕ੍ਰਮ ਅਤੇ ਰਾਜਨੀਤਿਕ ਹਾਲਾਤਾਂ ਦੌਰਾਨ ਅਕਾਲੀ ਦਲ ਆਪਣੀ ਸਾਖ ਨੂੰ ਬਚਾਉਣ ਲਈ ਬਹੁਤ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਿਹਾ ਹੈ। ਉਹ ਚਾਹੇ ਜਿਹੜਾ ਮਰਜ਼ੀ ਕਾਰਡ ਖੇਡ ਲੈਣ, ਉਹਨਾਂ ਦੀ ਹਾਰ ਤੈਅ ਹੈ। ਵਿਧਾਨ ਸਭਾ ਚੋਣਾਂ ਦੌਰਾਨ ਅਕਾਲੀ ਦਲ ਦੇ ਹਾਲ ਹੀ ਦੇ ਨਤੀਜਿਆਂ ਨੇ ਅਕਾਲੀ ਦਲ ਦੀ ਸਥਿਤੀ ਨੂੰ ਸਾਫ਼ ਸਪਸ਼ਟ ਕਰ ਦਿੱਤਾ ਸੀ। ਉਹਨਾਂ ਦੇ ਕਾਰਜਕਾਲ 'ਚ ਹੋਈਆਂ ਬੇਅਦਬੀ ਦੀਆਂ ਘਟਨਾਵਾਂ ਸਿਆਸਤ 'ਚ ਉਹਨਾਂ ਦੀ ਖੁੰਝ ਚੁੱਕੀ ਜ਼ਮੀਨ ਨੂੰ ਕਦੇ ਵਾਪਸ ਨਹੀਂ ਆਉਣ ਦੇਣਗੀਆਂ। ਉਹਨਾਂ ਨੇ ਕਾਂਗਰਸ ਦੀ ਚੋਣ ਲੜਨ ਬਾਰੇ ਸਵਾਲਾਂ ਦੇ ਜਵਾਬ ਵਿੱਚ ਪੁਸ਼ਟੀ ਕਰਦਿਆਂ ਕਿਹਾ ਕਿ ਅਸੀਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਲਈ ਆਪਣੀ ਰਣਨੀਤੀ ਦਾ ਖੁਲਾਸਾ ਕਰਨ ਲਈ ਤਿਆਰ ਹਾਂ। ਅਪ੍ਰੈਲ ਮਹੀਨੇ ਨੇ ਆਉਂਦੇ ਸਾਰ ਗਰਮੀ ਦੇ ਵੱਟ ਕੱਢ ਕੇ ਰੱਖ ਦਿੱਤੇ ਹਨ। ਲੋਕਾਂ ਨੇ ਹੁਣ ਤੋਂ ਹੀ ਦੁਪਹਿਰ ਵੇਲੇ ਘਰੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਹੈ। ਪਰ ਇਸ ਸਭ ਦੇ ਦਰਮਿਆਨ ਲੋਕਾਂ ਲਈ ਕੁਝ ਰਾਹਤ ਦੀ ਖਬਰ ਸਾਹਮਣੇ ਆਈ ਹੈ। ਮੌਸਮ ਵਿਭਾਗ ਵੱਲੋਂ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਦਰਅਸਲ ਪੰਜਾਬ ਸਮੇਤ ਭਾਰਤ ਦੇ ਮੌਸਮ 'ਚ ਵੱਡਾ ਬਦਲਾਅ ਹੋਣ ਵਾਲਾ ਹੈ। ਦੋ ਪੱਛਮੀ ਗੜਬੜੀਆਂ ਰਾਜਸਥਾਨ 'ਚ ਦਸਤਕ ਦੇਣ ਵਾਲੀਆਂ ਹਨ, ਜਿਸ ਕਾਰਨ ਭਾਰੀ ਮੀਂਹ ਅਤੇ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਪੰਜਾਬ 'ਚ ਦਿਨ ਦਾ ਤਾਪਮਾਨ ਆਮ ਨਾਲੋਂ ਥੋੜ੍ਹਾ ਜ਼ਿਆਦਾ ਚੱਲ ਰਿਹਾ ਤੇ ਰਾਤ ਦਾ ਘੱਟੋ ਘੱਟ ਤਾਪਮਾਨ ਆਮ ਦਰਜ ਕੀਤਾ ਗਿਆ ਹੈ। ਪੰਜਾਬ 'ਚ 10 ਅਪ੍ਰੈਲ ਨੂੰ ਦਿਨ ਦਾ ਤਾਪਮਾਨ 34.4 ਡਿਗਰੀ ਦਰਜ ਕੀਤਾ ਗਿਆ ਹੈ। ਚੰਡੀਗੜ੍ਹ ਦਾ ਤਾਪਮਾਨ 37 ਡਿਗਰੀ ਦਰਜ ਕੀਤਾ ਗਿਆ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਬਠਿੰਡਾ ਦੀ ਰਾਜਨੀਤੀ ਵਿੱਚ ਵੱਡਾ ਉਲਟਫੇਰ ਸਾਹਮਣੇ ਆਇਆ ਹੈ। ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਦੇ ਮੁੰਡੇ ਗੁਰਪ੍ਰੀਤ ਸਿੰਘ ਮਲੂਕਾ ਅਤੇ ਸਾਬਕਾ IAS Parampal Kaur ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ ਹੈ। ਚਰਚਾ ਹੈ ਕਿ ਭਾਜਪਾ ਸਾਬਕਾ ਮੰਤਰੀ ਦੀ ਨੂੰਹ ਨੂੰ ਬਠਿੰਡਾ ਤੋਂ ਚੋਣ ਮੈਦਾਨ ਵਿੱਚ ਉਤਾਰ ਸਕਦੀ ਹੈ। ਇਸ ਮੌਕੇ ਪਰਮਪਾਲ ਕੌਰ ਨੇ ਕਿਹਾ ਕਿ ਉਹ PM Narendra Modi, Bhajpa ਕੌਮੀ ਪ੍ਰਧਾਨ JP Nadda ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਧੰਨਵਾਦ ਕਰਦੇ ਹਨ, ਜਿਨ੍ਹਾਂ ਦੀ ਪ੍ਰੇਰਣਾ ਲੈ ਕੇ ਉਹ ਪਤੀ ਪਤਨੀ ਭਾਜਪਾ ਵਿੱਚ ਸ਼ਾਮਿਲ ਹੋਏ ਹਨ। ਉਹਨਾਂ ਕਿਹਾ ਕਿ ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਦੇਖ ਕੇ ਭਾਜਪਾ ਨੂੰ ਚੁਣਿਆ ਹੈ, ਕਿਉਂਕਿ ਭਾਜਪਾ ਦੀ ਅਗਵਾਈ ਹੇਠ ਪਿਛਲੇ 10 ਸਾਲਾਂ 'ਚ ਦੇਸ਼ ਨੇ ਬਹੁਤ ਤਰੱਕੀ ਕੀਤੀ ਹੈ ਤੇ ਭਾਜਪਾ ਦੇ 247 ਬਾਰੇ ਮਤੇ ਤੋਂ ਵੀ ਉਹ ਪ੍ਰਭਾਵਿਤ ਹਨ।
ਅਕਾਲੀ ਦਲ ਵੱਲੋਂ ਵਿਕਰਮ ਮਜੀਠੀਆ ਤੇ ਕਾਂਗਰਸ ਵੱਲੋਂ ਰਾਣਾ ਪਰਿਵਾਰ ਦੇ ਨਾਂ ਦੀ ਚਰਚਾ ਹੋ ਰਹੀ ਹੈ, ਕਿਵੇਂ
ਜਿਹੜਾ ਮਰਜ਼ੀ ਆ ਜੇ, ਐਰਕਾਂ ਮਾਂਜ ਕੇ ਭੇਜਣਗੇ ਖਡੂਰ ਸਾਹਿਬ ਵਾਲੇ। ਰਾਣੇ ਨੂੰ ਅੱਗੇ 2009 'ਚ ਵੀ ਮਾਂਜਿਆ ਸੀ ਖਡੂਰ ਸਾਹਿਬ ਵਾਲਿਆਂ ਨੇ, ਭੱਜਣ ਦੇ ਆ ਰਾਣਾ ਪਰੇ ਨੂੰ ਅਨੰਦਪੁਰ ਸਾਹਿਬ ਵੱਲ ਨੂੰ।
ਔਰ
ਜਿਹਨੂੰ ਮਰਜ਼ੀ ਭੱਜ ਲੇ। ਜੇ
ਸੁਖਬੀਰ ਬਾਦਲ ਜੀ ਇੱਕ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕਰ ਰਹੇ ਨੇ ਔਰ ਕਹਿੰਦੇ ਨੇ ਕਿ ਇਸ ਵਾਰ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਾਂਗੇ, ਕੀ ਕਹਿਣਾ ਚਾਹੋਗੇ?
ਵੇਖੋ, ਉਹਦੇ ਪਰਿਵਾਰ ਨੂੰ ਬਚਾਉਂਦੇ ਫਿਰਦੇ ਆ, ਢਿੱਲਾ ਹੋ ਗਿਆ ਸੀ ਵਿਚਾਰਾ। ਗੋਗੜ ਬੜੀ ਤਗੜੀ ਆ, ਵਿੱਚ ਕਈ ਕੋਈ ਤੇ ਪਾਇਆ, ਉਹ ਪਚਾਇਆ ਨਹੀਂ ਜਾਂਦਾ, ਢਿੱਲਾ ਹੋ ਗਿਆ ਸੀ। ਤੇ ਹੁਣ ਮੈਂ ਤੇ ਆਨਾ ਆਰਾਮ ਰੂਮ ਕਰੇ, ਉਹਦਾ ਉਮਰ ਨਹੀਂ ਗੀ ਸਿਆਸਤ ਕਰਨ ਦੀ। ਅੱਜ ਦੀ ਜਿਹੜੀ ਸਿਆਸਤ ਆ ਨਾ, ਉਹ ਨੌਜਵਾਨਾਂ ਦੀ ਆ। ਬੁੱਢੇ ਬਾਪੂ ਨੇ, ਬਜ਼ੁਰਗ ਨੇ ਆਰਾਮ ਕਰਨ, ਵੱਡੇ ਵੱਡੇ ਢਿੱਡ ਆ, ਸੁੱਖ ਲੈਣ, ਵਾਧੂ ਜਾਇਦਾਦ ਬਣਾ ਲਈ ਇਹਨਾਂ ਨੇ, ਇਹਨਾਂ ਦੇ ਬਾਬਿਆਂ ਦਾਦਿਆਂ ਨੇ। ਹੁਣ ਸੁੱਖ ਲੈਣ, ਇਹਨਾਂ ਦਾ ਸਿਆਸਤ ਕਰਨ ਦਾ ਵੇਲਾ ਨਹੀਂ ਗਾ।
ਵਿਕਰਮ ਮਜੀਠੀਆ ਨਾਮ ਤੇ ਚਰਚਾ, ਉਹਦੇ ਕਹਿਣਾ ਚਾਹੋਗੇ?
ਉਹ ਮਜੀਠੀਆ ਆ ਜੇ, ਭਾਵੇਂ ਹਰਸਿਮਰਤ ਆ ਜੇ, ਇੱਥੋਂ ਮਾਂਜਣਗੇ ਖਡੂਰ ਸਾਹਿਬ ਵਾਲੇ। ਮਜੀਠੀਆ ਕੋਈ ਇਹ ਥੋੜਾ ਵੀ ਉੱਤੋਂ ਉਤਰਿਆ, ਅਸਮਾਨ ਤੋਂ ਉਤਰਿਆ। ਮਜੀਠੀਏ ਬਾਰੇ ਲੋਕ ਜਾਣਦੇ ਆ, ਅੰਮ੍ਰਿਤਸਰ ਵਾਲਿਆਂ ਵੀ ਅੱਗੇ ਰਹਾਇਆ ਮਜੀਠੀਏ ਨੂੰ, ਇੱਥੇ ਆਊ, ਇੱਥੋਂ ਵੀ ਰੋਣਗੇ ਲੋਕ, ਫਿਕਰ ਨਾ ਕਰੋ। ਇਹ ਉਹ ਅਕਾਲੀ ਦਲ ਹੈ ਨਾ ਜਿਹਨੇ ਗੁਰੂ ਮਹਾਰਾਜ ਦੀ ਬੇਅਦਬੀ ਕਰਾਈ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿੰਨੇ ਤਖਤ ਤੇ ਤਾਜ ਦੇਣਾ, ਇਹਨਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਮੱਥਾ ਲਾ ਲਿਆ। ਜਿਹਨੇ ਜਿਹਨੇ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਮੱਥਾ ਲਾਇਆ, ਉਹ ਕਦੀ ਤਾਕਤ 'ਚ ਕਦੀ ਸੱਤਾ 'ਚ ਨਹੀਂ ਆਇਆ। ਜਿਹੜੇ ਬੇਅਦਬੀ ਦੇ ਦੋਸ਼ੀ ਆ, ਉਹਨਾਂ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰ ਆਉਂਦਿਆਂ ਹੀ ਚਾਰਜ ਸ਼ੀਟ 'ਤੇ ਉਹਨਾਂ ਦੇ ਨਾਂ ਪਾਏ ਆ, ਪਰਚੇ ਦਰਜ ਕੀਤੇ ਆ। ਉਹ 'ਚ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਹੀ ਆ, ਸੁਖਬੀਰ ਸਿੰਘ ਬਾਦਲ ਦਾ ਨਾਮ ਹੀ ਆ। ਜਿਹੜੇ ਦੋਸ਼ੀ ਆ, ਜੇ ਕੋਈ ਹੋਰ ਵੀ ਦੋਸ਼ੀ ਹੋਊਗਾ, ਸਰਦਾਰ ਭਗਵੰਤ ਸਿੰਘ ਮਾਨ ਉਹਨੂੰ ਸਜ਼ਾ ਦੇਣਗੇ। ਬੇਅਦਬੀ ਦੇ ਦੋਸ਼ੀਆਂ ਨੂੰ ਕਤਈ ਬਖਸ਼ਿਆ ਨਹੀਂ ਜਾਊਗਾ। ਜਿਹੜਾ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਦੇ ਵਿੱਚ ਸ਼ਾਮਲ ਆ, ਉਹਨੂੰ ਸਰਦਾਰ ਭਗਵੰਤ ਸਿੰਘ ਮਾਨ ਕਦੀ ਵੀ ਬਖਸ਼ਣ ਨਹੀਂ ਗੀ। ਉਹ 'ਤੇ ਵੱਧ ਤੋਂ ਵੱਧ ਸਖਤ ਧਾਰਾ ਲਾ ਕੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ।
ਇਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਵਾ ਪੰਜਾਬ ਸਰਕਾਰ ਨੇ ਐਨਐਸਏ ਜਿਹੜਾ ਵਾ ਇੱਕ ਸਾਲ ਦੀ।
ਉਹ ਪੰਜਾਬ ਸਰਕਾਰ ਨਹੀਂ ਲਾਇਆ, ਸੈਂਟਰ ਨੇ ਲਾਇਆ।
ਵੋਟਰ ਬਹੁਤ ਖੁਸ਼ ਨੇ ਜੀ। ਵੋਟਰ ਹੱਥਾਂ ਖੜੀਆਂ ਕਰਕੇ, ਬਾਹਾਂ ਖੜੀਆਂ ਕਰਕੇ, ਹੱਥ ਖੜੇ ਕਰਕੇ ਦੱਸ ਰਹੇ ਨੇ ਕਈ ਚੀਜ਼ਾਂ ਗੌਰਮੈਂਟ ਦੀਆਂ ਜਿਹੜੀਆਂ ਪੰਜਾਬ ਗੌਰਮੈਂਟ ਨੇ, ਭਗਵੰਤ ਸਿੰਘ ਮਾਨ ਨੇ ਕੀਤੀਆਂ ਨੇ, ਵੀ ਤੁਸੀਂ ਆਹ ਭੁੱਲ ਗਏ ਜੀ, ਸਾਡੇ ਲਈ ਆਹ ਵੀ ਕੀਤਾ, ਪਾਣੀ ਦਾ ਕੰਮ ਵੀ ਕੀਤਾ ਸਾਡੇ ਲਈ, ਆਹ ਸਕੂਲ ਦੇ ਤੇ ਸਾਡੇ ਪਿੰਡ 'ਚ ਇੰਨੀਆਂ ਨੌਕਰੀਆਂ ਆਈਆਂ ਔਰ ਬਿਨਾਂ ਸਿਫਾਰਸ਼ ਦੇ, ਕੋਈ ਇਹ ਭੇਦਭਾਵ ਨਹੀਂ ਹੋਇਆ ਕਿ ਇਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ ਬੱਚਾ, ਵੀ ਬਿਨਾਂ ਕਿਸੇ ਸਿਫਾਰਸ਼ ਦੇ, ਬਿਨਾਂ ਪੈਸੇ ਤੋਂ ਵੀ ਪਹਿਲੀ ਵਾਰ ਹੋਇਆ ਕਿਸੇ ਗੌਰਮੈਂਟ ਨੇ ਇੰਨਾ ਵਧੀਆ ਕੰਮ ਕੀਤਾ।
ਆਮ ਲੋਕਾਂ ਦੀ ਆਵਾਜ਼ ਹੈਗੀ ਹੈ ਕਿ ਸਾਨੂੰ ਹੁਣ ਆਟੇ ਦਾਲ ਦੇ ਲਾਲਚ ਨਾ ਪਾਓ, ਸਾਨੂੰ ਰੋਜ਼ਗਾਰ ਦਿਓ, ਸਾਨੂੰ ਸਿਹਤ ਸਹੂਲਤਾਂ ਦਿਓ, ਸਾਨੂੰ ਐਜੂਕੇਸ਼ਨ ਦਿਓ।
ਬਿਲਕੁਲ ਜੀ, ਆਟਾ ਦਾਲ ਦੇ ਨਾਲ ਨਹੀਂ ਸਰਦਾ, ਸਗਾ ਆਟਾ ਦਾਲ ਕਮਾਉਣ ਵਾਲੇ ਬਣਾਉਣਾ ਚਾਹੀਦਾ, ਉਹ ਆਪ ਸਗਾ ਕਮਾਉਣ ਓਨੇ ਜੋਗੇ ਹੋਣ, ਤੇ ਇਹੀ ਕੋਸ਼ਿਸ਼ ਰਹੂਗੀ ਕਿ
ਫਰੀਦਕੋਟ ਹਲਕੇ ਦੀ ਗੱਲ ਕਰੀਏ ਤਾਂ 10 ਸਾਲ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ 5 ਸਾਲ ਜਿਹੜਾ ਹੈਗਾ ਕੰਮ ਕੀਤਾ ਹੈਗਾ, ਪ੍ਰੋਫੈਸਰ ਸਾਧੂ ਸਿੰਘ ਸੀਗੇ, ਉਸ ਤੋਂ ਬਾਅਦ ਆ ਗਏ ਮੁਹੰਮਦ ਸਦੀਕ।
ਹਾਂਜੀ ਜੀ ਜੀ
ਪਰ ਫਰੀਦਕੋਟ ਹਲਕੇ ਦੀ ਗੱਲ ਕਰਾਂ ਤੇ ਜਨਤਾ ਨਿਰਾਸ਼ ਹੈਗੀ ਹੈ, ਕਿੱਦਾਂ ਲੱਗਦਾ ਤੁਹਾਨੂੰ?
ਦੇਖੋ ਜੀ, ਇਹ ਪੰਜਾਬ ਦੇ ਵਿੱਚ ਸਾਡੀ ਪਾਰਟੀ ਦੀ ਗੌਰਮੈਂਟ ਹੈ। ਅਗਰ ਅਸੀਂ ਜਿੱਤ ਕੇ ਜਾਂਦੇ ਉੱਥੇ ਪੰਜਾਬ ਦੇ ਇਹ ਮੁੱਦਿਆਂ ਬਾਰੇ ਵੀ ਗੱਲ ਕਰਾਂਗੇ ਔਰ ਫਰੀਦਕੋਟ ਦੀ ਖਾਸ ਕਰਕੇ ਮੈਂ ਤਾਂ ਫਰੀਦਕੋਟ ਵੱਲੋਂ ਨੁਮਾਇੰਦਗੀ ਕਰੂੰਗਾ ਔਰ ਵੱਧ ਤੋਂ ਵੱਧ ਇੱਥੇ ਫੰਡਸ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਔਰ ਵੱਧ ਤੋਂ ਵੱਧ ਸਹੂਲਤਾਂ ਦੇਵਾਂਗੇ।
ਲੋਕ ਕਹਿੰਦੇ ਨੇ ਸ਼ਾਇਦ ਸਾਡੇ ਨਾਲ ਗੁਰਦਾਸਪੁਰ ਵਰਗਾ ਹਾਲ ਨਾ ਹੋਵੇ, ਵੀ ਸੰਨੀ ਦਿਓਲ ਵੀ ਆਇਆ ਸੀ, ਇੱਧਰ ਵੀ ਵੱਡਾ ਕਲਾਕਾਰ ਆਇਆ।
ਭਾਜੀ, ਸਨੀ ਦਿਓਲ ਤੇ ਸਾਡਾ ਜ਼ਮੀਨ ਅਸਮਾਨ ਦਾ ਫਰਕ ਹੈ। ਅਸੀਂ ਥੱਲੋਂ ਉੱਠੇ ਹੋਏ ਬੰਦੇ ਆ, ਉਹ ਮਤਲਬ ਉੱਪਰੋਂ ਪੈਰਾਸ਼ੂਟਡ, ਅਸੀਂ ਗਰਾਸ ਰੂਟਡ ਹੈ ਨਾ। ਮੈਂ ਇਹਨਾਂ ਲੋਕਾਂ 'ਚ ਹੀ ਵਿਚਰਿਆ, ਸਨੀ ਦਿਓਲ ਤਾਂ ਕਦੇ ਇਹਨਾਂ ਲੋਕਾਂ 'ਚ ਵਿਚਰੇ ਨਹੀਂ, ਉਹ ਤਾਂ ਉੱਪਰਲੇ ਲੋਕਾਂ 'ਚ ਹੀ ਵਿਚਰੇ ਨੇ। ਤੇ ਮੈਂ ਜਿਸ ਪਰਿਵਾਰ 'ਚੋਂ ਆਇਆ, ਜਿਸ ਘਰ 'ਚੋਂ ਆਇਆ, ਜਿਸ ਹਾਲਾਤਾਂ 'ਚੋਂ ਆਇਆ, ਸਨੀ ਦਿਓਲ ਉਹਨਾਂ ਹਾਲਾਤਾਂ 'ਚੋਂ ਨਹੀਂ, ਉਹਨਾਂ ਨੂੰ ਪਤਾ ਨਹੀਂ ਉਹ ਕੀ ਹਾਲਾਤ ਹੁੰਦੇ ਆ, ਔਰ ਅਸੀਂ ਬਖੂਬੀ ਜਾਣਦੇ ਆ ਵੀ ਕਿਵੇਂ ਪੰਜਾਬ ਦੇ ਲੋਕਾਂ ਨੂੰ ਕੀ ਚਾਹੀਦਾ।
ਫਰੀਦਕੋਟ ਦੇ ਵਿੱਚ ਦੋ ਹੀ ਚਿਹਰੇ ਹੈਗੇ ਨੇ ਜਿਹਨਾਂ ਦਾ ਆਪਸੀ ਟੱਕਰ ਹੋਣੀ ਹੈ ਔਰ ਦੋਨੇ ਕਲਾਕਾਰ ਨੇ, ਇੱਕ ਪਾਸੇ ਹੰਸ ਤੇ ਇੱਕ ਪਾਸੇ ਅਨਮੋਲ।
ਜੀ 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 ਬਿਲਕੁਲ ਜੀ, ਇਹ ਲੋਕਾਂ ਨੇ ਚੁਣਨਾ ਜੀ ਵੀ ਕਿਹਨੂੰ ਵੋਟ ਪਾਉਣੀ ਹੈ, ਇਹ ਲੋਕਾਂ ਦਾ ਅਧਿਕਾਰ ਹੈ। ਬਾਕੀ ਹਰ ਇੱਕ ਨੂੰ ਆਪਣਾ ਪੱਖ ਰੱਖਣ ਦੀ ਮਤਲਬ ਇਜਾਜ਼ਤ ਹੈਗੀ ਹੈ, ਉਹ ਤਾਂ ਹੱਕ ਹੈ।
ਅਨਮੋਲ ਜੀ, ਵੋਟਰ ਨੂੰ ਮਿਲ ਰਹੇ ਹੈਗੇ ਉਹ, ਵੋਟਰ ਦੀ ਮੇਨ ਸਮੱਸਿਆ ਕੀ ਹੈਗੀ ਹੈ? ਜਿਵੇਂ ਉਹਨਾਂ ਦਾ ਕਹਿਣਾ ਹੈਗਾ ਕਿ 5 ਸਾਲ ਇੱਕ ਐਮਪੀ ਨੇ ਸਾਡਾ ਪਿੰਡ ਗੋਦ ਲਿੱਤਾ, ਫਿਰ 5 ਸਾਲ ਦੂਜੇ ਐਮਪੀ ਨੇ ਗੋਦ ਲੈ ਲਿਆ, ਗੋਦ 'ਚ ਹੀ ਰਹਿ ਗਏ ਅੱਜ ਤੱਕ।
ਮੈਨੂੰ ਤਾਂ ਸਭ ਤੋਂ ਵੱਧ ਜਿਹੜੇ ਲੋਕਾਂ ਦੀ ਡਿਮਾਂਡ ਆਈ ਹੈ ਇਹੀ ਹੈ, ਨਾ ਮਿਲਣ ਦੀ ਆਈ ਹੈ। ਉਹ ਕਹਿੰਦੇ ਵੀ ਸਾਨੂੰ ਮਿਲ ਲਿਓ ਬਸ, ਜਿਤਾ ਦੇਵਾਂਗੇ, ਪਰ ਸਾਨੂੰ ਬਾਅਦ ਚੋਂ ਵੀ ਮਿਲਦੇ ਰਹੋ।
ਤੇ ਅਨਮੋਲ ਸਿੰਗਿੰਗ ਛੱਡ ਕੇ ਫਿਰ ਮਿਲੇਗਾ ਜੀ ਲੋਕਾਂ ਨੂੰ?
ਨਹੀਂ ਛੱਡ, ਸਿੰਗਿੰਗ ਤਾਂ ਨਹੀਂ ਮੈਂ ਛੱਡਦਾ, ਪਰ ਮੈਂ ਨਾਲ ਮਿਲਦਾ ਵੀ ਰਹੂੰਗਾ, ਕਿਉਂਕਿ ਮੈਂ ਫਿਲਮਾਂ ਦੀ ਸ਼ੂਟਿੰਗ ਕਰਨੀ, ਮੈਂ ਇਸੇ ਇਲਾਕੇ 'ਚ ਕਰ ਲਿਆ ਕਰੂੰਗਾ, ਨਾਲੇ ਲੋਕਾਂ ਨੂੰ ਮਿਲਿਆ ਕਰੂੰ, ਨਾਲੇ ਆਪਦਾ ਕੰਮ ਕਰੂੰ।
क्या एक बार फिर से दोबारा दावेदारी आपकी बठिंडा लोकसभा सीट से है?
तो भैया सुनो, मैं कांग्रेस पार्टी का अध्यक्ष हूं। किसके बैनर लगेंगे वहां पर?
कांग्रेस पार्टी चुनाव लड़ रही है, राहुल गांधी जी के भी लगे होंगे पोस्टर्स,
आपके और राहुल गांधी।
हाँ, और खड़गे साहब के भी लगे होंगे, दविंदर यादव जी के भी लगे होंगे और साथ में प्रताप सिंह बाजवा भी होंगे। इसका मतलब ये नहीं है कि पोस्टर लग गए हैं तो मैं चुनाव लड़ रहा हूं। चुनाव का फैसला कौन लड़ रहा है, कौन नहीं लड़ रहा, वो मीटिंग के बाद खड़गे साहब ने लेना है और राहुल गांधी जी ने लेना है। Being a head of the party, अध्यक्ष होने के नाते ये हमारा जिस प्रकार से हमने लोगों के बीच में जाना है, जो गारंटियां दी, जो हमारा न्याय पत्र है, उसको लेकर हम लोग पूरे प्रदेश के अंदर इस तरीके के पोस्टर लगाएंगे।
पर 2019 में जिस तरह से अमृता वड़िंग ने आपका कैंपेन चलाया था, वैसे ही वो दोबारा वहाँ मीटिंग्स कर रहे हैं।
तो हम कोई भाग थोड़ी रहे हैं। कैंपेन तो गिद्दड़बाहा भी चल रहा है, कैंपेन तो फरीदकोट भी चल रहा है, फिरोजपुर भी चलेगा। और अगर हाईकमांड कुछ हुक्म देगी तो फिर कौन सा राजा वड़िंग और राजा वड़िंग का परिवार कहीं कभी भागा है? हम तो लड़ते आए हैं और हमारी खेती क्या होती है पॉलिटिशियन की? हमारी यही है कि फसल बीजना और उसको काटना और पॉलिटिशियन ने इलेक्शन लड़ना, यही हमारा काम है। और क्या काम है हमारा?
मलूका साहब के डॉटर
ਵੜਿੰਗ ਸਾਹਿਬ, ਪੰਜਾਬ ਦੇ ਵਿੱਚ ਇਸ ਵਾਰ ਕਾਂਗਰਸ ਜਿਹੜੀ ਹੈ ਪੱਤੇ ਖੋਲਦੀ ਨਜ਼ਰ ਨਹੀਂ, ਪੰਜਾਬ ਦੇ ਵਿੱਚ ਇਸ ਵਾਰ ਕਾਂਗਰਸ ਜਿਹੜੀ ਹੈ ਉਹ ਪੱਤੇ ਖੋਲਦੀ ਨਜ਼ਰ ਨਹੀਂ ਆ ਰਹੀ।
हाँ, ਪੱਤੇ ਤਾਂ ਹੋ ਸਕਦਾ ਰਾਤ ਨੂੰ ਹੀ ਖੋਲ ਦਈਏ। ਪੱਤੇ ਆਲਰੇਡੀ ਸਾਰੇ ਤੈਅ ਹੈ, ਸੀਕੁਐਂਸ ਵਾਈਜ਼ ਲਾਏ ਵੇ ਹੈ, ਬਲਾਈਂਡ ਪਈ ਵੀ ਹੈ, ਜਿਵੇਂ ਉਹ ਕਹਿੰਦੇ ਹੁੰਦੇ ਆ ਜੁਆਰੀ। ਇਹ ਕਦੋਂ ਖੋਲਣੇ ਆ, 1 ਮਿੰਟ ਚ ਖੋਲ ਦਿਆਂਗੇ। ਪੱਤੇ ਸਾਰੇ ਤੈਅ, ਜੱਕਾ ਕਿੱਥੇ ਲਾਇਆ, ਬਾਦਸ਼ਾਹ ਕਿੱਥੇ ਲਾਇਆ, ਬੇਗੀ ਕਿੱਥੇ ਫਿੱਟ ਕੀਤੀ ਹੈ, ਸਭ ਤੈਅ। ਤੇ ਜਦੋਂ ਪੱਤੇ ਸਿੱਟਾਂਗੇ ਤੇ ਮੈਨੂੰ ਲੱਗਦਾ ਉਹ ਸਾਰੇ ਸਾਹਮਣੇ ਵਾਲੇ ਚਿੱਤ ਹੋ ਜਾਣਗੇ, ਉਹ ਸਾਰੇ ਦਾ ਸਾਰਾ ਸਾਡਾ ਕੰਮ।
बीजेपी भी वड़िंग साहब, परमपाल कौर जो आईएएस ऑफिसर थी वो शामिल हुई है। वहाँ बठिंडा में पत्ते खोलते नजर आ रही है बीजेपी,
बीजेपी में शामिल हो गया। गुरप्रीत
मैं
सिकंदर मलूका।
वैसे तो अकाली दल के पत्ते तो इस विधानसभा में खुल गए थे। अकाली दल के पत्ते जब बेअदबी हुई, 200 से ज्यादा बार मेरे गुरु की बेअदबी हुई, तब अकाली दल के पत्ते खुल गए थे। अकाली दल के पत्ते तब खुल गए थे, अंत हो गया था जब श्रोमणी गुरुद्वारा कमेटी में दखल देना और अपने अपने हुक्म देने और अपने हुक्म देने और अपने हुक्मों की पालना, जो गुरु की सेवा में लोग थे उनको कहना कि इसकी पालना करो, पत्ते तो खुल गए थे। और इस बार बड़े बादल साहब का चुनाव हारना, सुखबीर सिंह बादल का 30-30 हजार से चुनाव हारना और मजीठिया का हारना, पत्ते तो खुल गए। लेकिन ये ये अकाली दल के अंत की एक नई शुरुआत है। अंत हो चुका है, अंत की एक नई शुरुआत है। अभी तो बहुत लोग बाकी हैं जिनके मैं नाम नहीं लेना चाहता। कुछ लोग पटियाला से हैं, कुछ लोग रोपड़ से हैं। अब देखना होता क्या है।
तो बठिंडा में क्या तीन महिलाएं अब मैदान में लग रही हैं, ऐसा लग रहा है? हरसिमरत कौर बादल, परमपाल कौर सिद्धू और अमृता वड़िंग।
पता नहीं आप क्यों बार बार एक ही बात पर, तीन महिलाएं, हो सकता है चार महिलाएं हो जाएं, तीन क्यों, हो सकता है चार भी हो जाएं। तो लगता नहीं है। ये मैंने कहा है कि पत्ते हमने लगा के रखे हुए हैं, आप हो सकता है रात को ही खुल जाए।
सुखपाल सिंह खैरा के खिलाफ जो ड्रग केस है, उसमें पंजाब गवर्नमेंट ने, सुप्रीम कोर्ट ने कहा है कि जब तक उनकी जो पिटीशन है सुप्रीम कोर्ट में वो डिसाइड नहीं हो जाती, वो ट्रायल में गो अहेड नहीं करेंगे।
तो मैंने तो पहले आपको कई बार कहा कि भाई सुप्रीम कोर्ट की जो टिप्पणी है वो हमारे लिए सामान्य है और ये हमारे लिए एक अच्छा फुरमान है, अच्छा संदेश है हमारे लिए कि ये अच्छी खबर है कि सुप्रीम कोर्ट ने उसके ऊपर कॉग्निजेंस लेते हुए वो तमाम कार्रवाई को रोकने का काम किया है। इसका मतलब वो हमारे लिए अच्छा है और जिस प्रकार से ये केसेस वेसेस बने थे उसका ये चेहरा गवर्नमेंट का नकाब हो रहा है।